ਇਹ ਦੇਖੋ, ਅਹ, ਪੂਰੇ ਪੰਜਾਬ ਤੋਂ ਸਰਕਾਰੀ ਬੱਸਾਂ, ਜਿਹੜੀ ਭਗਵੰਤ ਮਾਨ ਦੀ ਰੈਲੀ ਹੈ। ਕਿਹੜਾ ਇਲਾਕਾ ਜੀ ਆਪਣਾ? ਬੰਗਾ। ਆਹ ਦੇਖੋ ਸਰਕਾਰੀ ਬੱਸਾਂ, ਲੋਕ ਵੀ ਪਰੇਸ਼ਾਨ ਕੀਤੇ ਹੋਏ ਨਰੇਗਾ ਵਾਲੇ।
ਹੈ ਬਹੁਤ ਉੱਚਾ।
ਇਹ ਸਰਕਾਰੀ ਮਸ਼ੀਨਰੀ ਦਾ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਸਰਕਾਰ ਵੱਲੋਂ। ਇਹ ਤਾਂ ਸਿਰਫ ਪੰਜ ਛੇ ਦਿਖਾਈਆਂ ਮੈਂ, ਬਾਕੀ ਤਾਂ ਅਰਾਊਂਡ ਸੌ ਦੇ ਆਸ-ਪਾਸ, ਸੌ ਦੋ ਸੌ ਦੇ ਆਸ-ਪਾਸ ਇਹ ਤਾਂ। ਉਹ ਪਾਣੀ। ਸਤਿ ਸ਼੍ਰੀ ਅਕਾਲ। ਤੁਸੀਂ ਵੀ ਨਰੇਗਾ ਵਾਲੇ?
ਹੋਰ ਅਸੀਂ ਐਮਐਮਏ ਆਏ ਵੇ ਸਾਰੇ।
ਸਾਰੇ ਪਾਣੀ ਵੀ ਨਹੀਂ ਮਿਲਿਆ?
ਮਾਰ ਦਿੱਤੇ ਤਾਂ
ਹੈਂ? ਪਾਣੀ ਵੀ ਨਹੀਂ ਹੈਗਾ। ਆ ਲੈ ਲਓ ਪਾਣੀ, ਲੈ ਲਓ। ਹੋਰ ਜੀ, ਆ ਸਾਰੇ ਨੂੰ ਬਰਾਬਰ ਬਰਾਬਰ ਦੇ ਦਿਓ ਪਾਣੀ। ਆ ਦਿਓ ਭਾਜੀ, ਆ ਲਓ ਜੀ। ਸਤਿ ਸ਼੍ਰੀ ਅਕਾਲ ਜੀ। ਲੈ ਲਿਆ ਤੁਸੀਂ? ਤੁਸੀਂ ਲੈ ਲਿਆ? ਆਏ ਵੀ ਕਿੱਥੋਂ ਤੁਸੀਂ? ਨਵਾਂ ਸ਼ਹਿਰ। ਆ ਲਓ ਜੀ। ਉਹ ਤੁਸੀਂ ਵੀ ਆਏ ਅੰਕਲ? ਆ ਲਓ ਜੀ। ਆ ਗਿਆ ਸਾਰੇ ਨੂੰ? ਆ ਲੈ ਲਓ।
ਸਰ, ਤੁਸੀਂ ਕਿੱਥੇ ਤੇ ਆਏ ਵੇ?
ਤੁਸੀਂ ਕਿੱਧਰੋਂ ਆਏ? ਆ ਲਓ, ਆ ਲਓ, ਲੈ ਲਓ ਪਾਣੀ।
ਤੁਸੀਂ ਆਏ ਵੇ?
ਲੈ ਲਓ, ਲੈ ਲਓ।
ਉਹ ਬੀਬੀਆਂ ਬੱਸ 'ਚ ਬੈਠੀਆਂ ਦੋ ਕੁ।
ਲੈ ਜਾਓ। ਹਾਂਜੀ।
ਬਸ ਆ ਬਸ।
ਲੈ ਲਿਆ ਪਾਣੀ? ਆ ਲੈ ਲਓ। ਕਿੱਥੋਂ ਆਏ ਬਾਬਾ ਜੀ?
ਅਸੀਂ ਆਏ ਜੀ ਜ਼ਿਲ੍ਹਾ ਮੋਹਾਲੀ, ਚੰਡੀਗੜ੍ਹ।
ਮੋਹਾਲੀ ਤੋਂ। ਸਾਰੇ ਨਰੇਗਾ ਵਾਲੇ?
ਨਰੇਗਾ ਨਹੀਂ ਹੈ ਜੀ।
ਅੱਛਾ।
ਇਹ ਤਾਂ ਪਾਰਟੀ ਦੇ ਪਿੰਡ ਦਾ ਮੈਂ ਨਰੇਗਾ ਨਾ ਕਹੇ।
ਇਹ ਪਾਰਟੀ। ਸਰਪੰਚ।
ਥੋੜੀ ਵਰਦੀ ਦਾ ਨਾਲ ਹੀ ਲੱਗਦਾ।
ਸਾਹਮਣੇ ਕੋਰਟ ਹੈ ਜੀ। ਠੀਕ ਹੈ ਸਰ।
ਐ ਤੁਹਾਡੇ ਸਦਕੇ ਫਿਰ ਯਾਰ, ਤੁਸੀਂ ਇਹਦੇ ਬਾਰੇ ਦੱਸੋ। ਹਾਂਜੀ, ਵਕੀਲ ਤਾਂ ਸਹੀ ਦੱਸਦੇ ਹੁੰਦੇ ਵੀ ਆ ਜਿਹੜਾ ਧਰਨਾ ਆ ਪਾਣੀ ਪੂਣੀ ਵਾਲਾ ਲਾਇਆ ਵਾ।
ਆ ਲਓ ਜੀ।
ਸਾਡੇ ਨੰਬਰ ਘਟ ਜਾਣੇ ਅਸੀਂ।
ਘੱਟ ਨੰਬਰ ਘਟਿਆ ਵਧਿਆ, ਕੋਰਟ ਤਾਂ ਸਹੀ ਹੈ।
ਪਾਣੀ ਨਾਲ ਤੁਹਾਨੂੰ ਕਾਹਨੂੰ ਤੰਗ ਕੀਤਾ ਵਾ ਇਹਨਾਂ ਨੇ?
ਯਾਰ, ਉੱਥੇ ਕੀ ਕਰਦੇ ਹੋ ਅਸੀਂ?
ਗੱਲ ਤਾਂ ਹੈ ਨਾ, ਆ ਵਿਚਾਰੇ ਨਰੇਗਾ ਵਾਲੇ ਪਾਣੀ ਪੁੱਛਣ ਵਾਲੇ ਆਪ ਬੈਠੇ ਆ ਤੁਹਾਨੂੰ।
ਆ ਲਓ ਜੀ, ਲੈ ਲਓ, ਲੈ ਲਓ।
ਗੱਲ ਯਾਰ ਤੁਹਾਡੀ ਯਾਰ, ਜਦੋਂ ਅਸੀਂ ਸਾਰੇ ਉੱਥੇ ਇਕੱਠੇ ਕੀਤੇ ਆ।
ਹੋਰ ਜੀ, ਆ ਤੂੰ ਲੈ ਲੈ ਬਈ। ਮੁੱਕ ਗਿਆ ਜੀ। ਭਾਜੀ, ਇੱਧਰ ਦਿਓ ਪਾਣੀ। ਭਾਜੀ, ਇੱਧਰ ਦਿਓ।
ਹਾਂ, ਨਹੀਂ ਤਾਂ
ਬੱਸ ਗਈ ਸੀ, ਉਧਰ ਨੂੰ ਆ ਜਾਓ।
ਪਾਣੀ ਹੈ ਤਾਂ ਨਹੀਂ।
ਮੁੱਕ ਗਿਆ ਭਾਜੀ ਪਾਣੀ। ਹੋਰ।